ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਨਵੀਂ ਅਪਡੇਟ ਲੈ ਕੇ। ਸੋ ਦੋਸਤੋ, ਉੜਦੀ ਉੜਦੀ ਖਬਰ ਆਪਾਂ ਨੂੰ ਮਿਲੀ ਹੈ, ਸਕਰੋਲ ਕਰਦੇ ਕਰਦੇ ਇੱਕ ਆਪਾਂ ਨੂੰ ਜਿਹੜਾ ਲੈਟਰ ਮਿਲਿਆ, ਸ਼ਾਇਦ ਇਹ ਕਿਸੇ ਨਿੱਜੀ ਮਤਲਬ ਕਿਸੇ ਗਰੁੱਪ ਵੱਲੋਂ ਬਣਾਇਆ ਗਿਆ, ਪਰ ਇਹਦੇ ਵਿੱਚ ਕਿੰਨੀ ਕੁ ਹੱਦ ਤੱਕ ਜਿਹੜੀ ਉਹ ਸੱਚਾਈ ਹੈ ਉਹ ਪਰ ਪੜ੍ਹਨ ਤੋਂ ਬਾਅਦ ਜਿਹੜਾ ਥੋੜ੍ਹਾ ਜਿਹਾ ਹੈਰਾਨੀ ਹੁੰਦੀ ਹੈ। ਸੋ ਲੰਮੇ ਸਮੇਂ ਤੋਂ ਬਦਲੀਆਂ ਦੀ ਉਡੀਕ ਕਰ ਰਹੇ ਅਧਿਆਪਕ ਵਰਗ ਦੇ ਲਈ ਇੱਕ ਹੋਰ SHOCKING NEWS ਜਿਹੜੀ ਉਹ ਸਾਹਮਣੇ ਆਈ ਹੈ, ਕਿਉਂਕਿ ਅਧਿਆਪਕ ਤਾਂ ਇਹ ਸੋਚ ਰਹੇ ਸੀ ਵੀ ਸ਼ਾਇਦ ਸਾਨੂੰ 22-23 ਤਰੀਕ ਤੋਂ ਜਿਹੜੇ ਉਹ STATION CHOICE ਲਈ ਪੋਰਟਲ ਖੋਲ੍ਹਿਆ ਜਾਊਗਾ, ਪਰ ਉਸ ਤੋਂ ਬਾਅਦ ਵਿਭਾਗ ਨੇ ਇੱਕ ਹੋਰ ਨਵਾਂ ਸੱਪ ਕੱਢ ਦਿੱਤਾ ਹੈ, ਜਾਂ ਕਹਿ ਦਈਏ ਵੀ ਇੱਕ ਹੋਰ ਨਵਾਂ ਇਹਦੇ ਵਿੱਚ ਇੱਕ ਬਦਲਾਅ ਲੈ ਆਉਂਦਾ। ਠੀਕ ਹੈ ਜੀ, ਉਹ ਕੀ ਹੈ ਦੇਖ ਸਕਦੇ ਹੋ ਤੁਸੀਂ ਕਿ ਜਿਹੜੇ ਅਧਿਆਪਕ ਹੁਣ ਆਪਣੇ ਪੁਰਾਣੇ ਕੇਡਰ ਵਿੱਚ ਵਾਪਸ ਆਏ ਹਨ ਅਤੇ ਜਿਨ੍ਹਾਂ ਅਧਿਆਪਕਾਂ ਦਾ ਪ੍ਰੋਬੇਸ਼ਨ ਪੂਰੇ ਜੁਲਾਈ ਮਹੀਨੇ ਵਿੱਚ ਪੂਰਾ ਹੋ ਰਿਹਾ। ਆਪਾਂ ਦੇਖਿਆ ਕਿ ਚਾਹੇ ਉਹ ਕਿਸੇ ਵੀ ਕੇਡਰ ਨਾਲ ਹੈ, ਆਪਾਂ ਦੇਖਿਆ ਵੀ 6635 ਦਾ ਜੁਲਾਈ ਦੇ ਵਿੱਚ ਪ੍ਰੋਬੇਸ਼ਨ ਹੋਇਆ, ਉਸ ਤੋਂ ਬਾਅਦ ਜਿਹੜੇ ਵੇਟਿੰਗ ਲਿਸਟਾਂ ਵਾਲੇ ਸੀ ਉਹਨਾਂ ਦਾ ਵੀ ਮਤਲਬ ਤਕਰੀਬਨ ਤਕਰੀਬਨ ਪੂਰੇ ਜੁਲਾਈ ਮਹੀਨੇ ਦੇ ਵਿੱਚ ਇਹਨਾਂ ਨੇ ਕਵਰ ਕਰ ਲਿਆ, ਚਾਹੇ ਉਹ ਬਾਕੀ ਜਿਹੜੀਆਂ ਕਹਿੰਦੇ ਵੀ ਕੇਡਰ ਦੇ ਹੋਣਗੇ, ਕਿਸੇ ਵੀ ਭਰਤੀ ਨਾਲ ਸੰਬੰਧਿਤ ਹੋਣ, ਚਾਹੇ ਮਾਸਟਰ ਕੇਡਰ ਦੇ ਜਾਂ ETT cadre ਦੇ, ਜਿਨ੍ਹਾਂ ਦਾ ਪ੍ਰੋਬੇਸ਼ਨ ਜੁਲਾਈ ਮਹੀਨੇ ਦੇ ਵਿੱਚ ਹੋਣਾ, ਭਾਵ 31 ਜੁਲਾਈ ਤੱਕ ਜੇਕਰ ਉਹ ਆਪਣਾ ਪ੍ਰੋਬੇਸ਼ਨ ਕਲੀਅਰ ਕਰਦੇ ਆ, ਤਾਂ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਤੇ ਜਿਹੜੇ ਅਧਿਆਪਕ ਕਿਸੇ ਕਾਰਨ ਬਦਲੀਆਂ ਭਰਨ ਤੋਂ ਵਾਂਝੇ ਰਹਿ ਗਏ ਸੀ, ਠੀਕ ਹੈ ਜੀ, ਸੋ ਹੁਣ ਉਹਨਾਂ ਨੂੰ ਵੀ ਇੱਕ ਮੌਕਾ ਜਿਹੜਾ ਉਹ ਦਿੱਤਾ ਜਾ ਰਿਹਾ, ਉਹਨਾਂ ਲਈ ਸਪੈਸ਼ਲ ਇਸ ਵੀਕ ਦੁਬਾਰਾ ਪੋਰਟਲ ਓਪਨ ਹੋਣ ਜਾ ਰਿਹਾ। ਸੋ ਦੋਸਤੋ, ਹੁਣ ਕਿਉਂਕਿ ਜਦੋਂ ਦੇ ਜੇ ਪੋਰਟਲ ਦੁਬਾਰਾ ਓਪਨ ਹੋਊਗਾ ਤਾਂ ਓਬਵੀਅਸਲੀ ਹੈ ਵੀ ਜਿਹੜਾ ਉਹ STATION CHOICE ਨਹੀਂ ਹੋਣੀ, ਕਿਉਂਕਿ ਦੋ ਵਾਰ STATION CHOICE ਹੋਣਾ ਜਾਂ ਮਤਲਬ ਪਹਿਲਾਂ ਉਹਨਾਂ ਨੂੰ ਜਿਹੜੇ ਅਧਿਆਪਕਾਂ ਨੇ ਅਪਲਾਈ ਕੀਤਾ ਪਹਿਲਾਂ ਉਹਨਾਂ ਨੂੰ STATION CHOICE ਕਰਾਉਣੀ, ਫਿਰ ਉਸ ਤੋਂ ਬਾਅਦ ਜਿਹੜੇ ਰਹਿ ਗਏ ਉਹਨਾਂ ਨੂੰ ਕਰਾਉਣੀ, ਮੈਂ ਕਿਤੇ ਨਾ ਕਿਤੇ ਇਹ ਥੋੜ੍ਹਾ ਥੋੜ੍ਹਾ ਜਿਹਾ ਗੜਬੜੀ ਵਾਲਾ ਕੰਮ ਲੱਗਦਾ। ਸੋ ਜਿੱਥੋਂ ਤੱਕ ਆਈਡੀਆ ਲੱਗਦਾ ਵੀ ਵਿਭਾਗ ਇਸ ਹਫਤੇ ਦੁਬਾਰਾ ਪੋਰਟਲ ਖੋਲ੍ਹਣ ਜਾ ਰਿਹਾ, ਠੀਕ ਹੈ ਜੀ, ਕਿ ਜਿਹੜੇ ਜਿਹੜੇ ਭੈਣ ਭਰਾ ਰਹਿ ਗਏ ਉਹ ਪੂਰਾ ਕਰ ਸਕਣ, ਉਸ ਤੋਂ ਬਾਅਦ ਜਿਹੜੇ ਭੈਣ ਭਰਾਵਾਂ ਦਾ ਜੁਲਾਈ ਦੇ ਵਿੱਚ ਪ੍ਰੋਬੇਸ਼ਨ ਪੂਰਾ ਹੋਣਾ ਉਹ ਵੀ ਉਸ ਤੋਂ ਬਾਅਦ ਜਿਹੜਾ ਅਪਲਾਈ ਕਰ ਸਕਣ। ਕਿਤੇ ਹੱਦ ਤੱਕ ਤਾਂ ਦੋਸਤੋ ਇਹ ਸਹੀ ਵੀ ਜਾਪਦਾ, ਪਰ ਇਹਦੇ ਵਿੱਚ ਇਹ ਹੈ ਵੀ ਜਿਹੜੇ ਹੁਣ ਭੈਣ ਭਰਾਵਾਂ ਨੇ ਅਪਲਾਈ ਕਰ ਚੁੱਕੇ ਆ, ਮਤਲਬ ਉਹਨਾਂ ਨੇ ਜਨਰਲ ਡਿਟੇਲ ਆਪਦੀ ਫਿਲ ਕਰ ਚੁੱਕੇ ਆ, ਤਾਂ ਸਟੇਸ਼ਨ ਦੀ ਜਿਹੜੀ ਉਡੀਕ ਕਰ ਰਹੇ ਆ, ਠੀਕ ਹੈ ਜੀ, ਜਾਂ ਤਾਂ ਪਹਿਲਾਂ ਹੀ ਤੁਸੀਂ ਪੂਰਾ ਜੁਲਾਈ ਦਾ ਸਮਾਂ ਲੈ ਲਓ, ਜਿਸ ਤਰ੍ਹਾਂ ਪਹਿਲਾਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ 15 ਜੁਲਾਈ ਤੋਂ 15 ਅਗਸਤ ਦਾ, ਜਾਂ ਤਾਂ ਤੁਸੀਂ 15 ਜੁਲਾਈ ਤੋਂ ਸ਼ੁਰੂ ਕਰਵਾ ਲਓ ਅਤੇ 15 ਅਗਸਤ ਤੱਕ ਤੁਸੀਂ ਜਿਹੜਾ ਹੈਗਾ ਜਨਰਲ ਡਿਟੇਲ ਉਹ ਫਿਲ ਕਰਵਾ ਲਓ। ਘੱਟੋ ਘੱਟ ਅਧਿਆਪਕ ਵਰਗ ਨੂੰ ਇਹ ਪਰੇਸ਼ਾਨੀ ਤਾਂ ਨਾ ਹੋਵੇ, ਕਿਉਂਕਿ ਦਿਨ ਰਾਤ ਉਹਨਾਂ ਦੇ ਮਨਾਂ ਦੇ ਵਿੱਚ ਇਹੀ ਲੱਗਿਆ ਰਹਿੰਦਾ ਹੈ ਕਿ 3-3 4-4 ਸਾਲਾਂ ਤੋਂ ਜਿਹੜੇ ਉਹ ਆਪਣੇ ਘਰਾਂ ਤੋਂ ਦੂਰ ਬੈਠੇ, ਆਪਣੇ ਬੱਚਿਆਂ ਤੋਂ ਦੂਰ ਬੈਠੇ ਆ, ਵੀ ਕਦੋਂ STATION CHOICE ਹੋਣੇ, ਕਦੋਂ ਉਹ ਉਹਨਾਂ ਦੀ ਬਦਲੀ ਹੋਵੇ ਅਤੇ ਕਦੋਂ ਆਪਣੇ ਪਰਿਵਾਰਾਂ ਕੋਲ ਉਹ ਪਹੁੰਚ ਸਕਣ। ਸੋ ਇੱਕ ਵੱਡੀ ਨਿਖੇਧੀ ਵੀ ਜਿਹੜੇ ਪੰਜਾਬ GTU ਵੱਲੋਂ ਅਤੇ ਹੋਰ ਯੂਨੀਅਨਸ ਵੱਲੋਂ ਕੀਤੀ ਗਈ ਆ, ਉਹ ਪੱਤਰ ਆਪਾਂ ਇਸ ਦੇ ਵਿੱਚ ਐਡ ਨਹੀਂ ਕੀਤਾ, ਕਿਉਂਕਿ ਅਲੱਗ ਤੋਂ ਇੱਕ ਵੱਡਾ ਪੱਤਰ ਜਿਹੜਾ ਉਹ ਪੂਰੇ ਬਲਾਕ ਦੇ, ਜ਼ਿਲ੍ਹੇ ਲੈਵਲ 'ਤੇ ਜਾਂ ਪੂਰੇ ਸਟੇਟ ਲੈਵਲ 'ਤੇ ਜਿੰਨੀਆਂ ਵੀ ਯੂਨੀਅਨਸ ਨੇ, ਖਾਸ ਕਰ GTU Punjab ਅਤੇ ਹੋਰ ਯੂਨੀਅਨ ਦੇ ਨਾਲ, ਉਹਨਾਂ ਨੇ ਇੱਕ ਵੱਡੀ ਨਿਖੇਧੀ ਜਿਹੜੀ ਉਹ ਸਿੱਖਿਆ ਵਿਭਾਗ ਦੀ ਕੀਤੀ ਹੈ ਕਿ ਯੂਨੀਅਨ ਪਿੱਛੇ ਜੇ ਅਖਬਾਰ ਦੇ ਵਿੱਚ ਵੀ ਦੇਖੋ ਹੈ ਨਾ, ਉੱਠਦੇ ਬੁੱਲ੍ਹ ਵਾਲਾ ਇੱਕ ਵੱਡੀ ਨਿਊਜ਼ ਅਪਡੇਟ ਹੋਈ ਸੀ ਅਤੇ ਹੁਣ ਇਹ ਜਿਹੜਾ ਵਿਭਾਗ ਹੈ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਅਜੇ ਤੱਕ STATION CHOICE ਬਾਰੇ ਕੁਛ ਦੱਸਿਆ ਵੀ ਨਹੀਂ, ਠੀਕ ਹੈ ਜੀ। ਤਾਂ ਇਸੇ ਤਰ੍ਹਾਂ ਹੀ ਜਿਹੜੇ ਪਹਿਲਾਂ ਭੈਣ ਭਰਾ ਪੇ ਫਿਕਸੇਸ਼ਨ ਵਾਲੇ ਆ, ਦੇਖੋ ਤਕਰੀਬਨ 15 ਤੋਂ 20 ਦਿਨ ਜਿਹੜਾ ਹੈਗਾ ਪੇ ਫਿਕਸੇਸ਼ਨ ਬਾਰੇ ਅਜੇ ਵੀ ਕਿਹੜਾ ਕਲੀਅਰ ਹੈ, ਅਜੇ ਵੀ ਕਲੀਅਰ ਨਹੀਂ ਹੋਇਆ ਕਿ ਕਿੰਨੀ ਦੇਣੀ ਹੈ, ਕਿਉਂਕਿ DDOs ਵੱਲੋਂ ਅਜੇ ਤੱਕ ਤਨਖਾਹ ਬਣਾਈ ਹੀ ਨਹੀਂ ਗਈ। ਹਾਲਾਂਕਿ ਇੱਕ ਪੱਤਰ ਆਪਾਂ ਤੁਹਾਡੇ ਨਾਲ ਸਾਂਝਾ ਵੀ ਕੀਤਾ ਸੀ ਕਿ ਜਿਹੜੀ ਪ੍ਰੋਬੇਸ਼ਨ ਤੋਂ ਬਾਅਦ ਮਾਸਟਰ ਕੇਡਰ ਦੀ 46,800 ਦੇ ਨਾਲ ਜਿਹੜੀ ਬੇਸਿਕ ਉਹ ਬਣਦੀ ਹੈ, ਠੀਕ ਹੈ ਜੀ। ਪਰ ਅਜੇ ਤੱਕ ਕਿਸੇ ਵੀ DDO ਵੱਲੋਂ, ਕਿਸੇ ਜਿਵੇਂ ਕਹਿੰਦੇ ਵੀ ਸਿੱਖਿਆ ਵਿਭਾਗ ਦੇ ਅਫਸਰ ਵੱਲੋਂ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਹੁਕਮ ਹੀ ਨਹੀਂ ਜਾਰੀ ਕੀਤੇ ਗਏ ਕਿ ਜਿਹੜੀ ਅਧਿਆਪਕਾਂ ਦੀ ਸੈਲਰੀ ਬਣਨੀ ਹੈ ਉਹ 46,800 ਦੇ ਨਾਲ ਬਣਨੀ ਹੈ, ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਜਿਵੇਂ ਕਹਿ ਦਈਏ ਵੀ ਪਰਮਾਤਮਾ ਹੱਥ ਡੋਰਾ ਨਹੀਂ, ਡਾਵਾਂ ਡੋਲ ਹੀ ਹੋਇਆ ਪਿਆ ਸਿੱਖਿਆ ਵਿਭਾਗ ਦਾ ਕੰਮ। ਕਿਤੇ ਵੀ ਸਖਤੀ ਦੇ ਨਾਲ ਕੋਈ ਰੂਲ ਹੀ ਨਹੀਂ ਲਾਗੂ ਹੋ ਰਿਹਾ, ਠੀਕ ਹੈ ਜੀ। ਅਧਿਆਪਕ ਵਿਚਾਰੇ ਬਦਲਿਆਂ ਦੀ ਉਡੀਕ ਕਰ ਰਹੇ ਹੈ। ਕਿੰਨੇ ਲੰਮੇ ਲੰਮੇ ਸਮੇਂ ਤੋਂ, 4-4 ਜਿਹੜੇ ਸਾਲ ਹੋ ਗਏ ਅਧਿਆਪਕਾਂ ਨੂੰ ਕੇਸ ਲਗਾਏ ਹੋਏ ਨੂੰ, ਜਿਹੜੇ ਪਟੀਸ਼ਨਸ ਬਣੇ ਹੈ, ਉਹਨਾਂ ਦੀ ਜੇ ਹੁਣ ਜਾ ਕੇ ਸੁਣਵਾਈ ਹੋਈ ਸੀ ਤਾਂ ਸਿੱਖਿਆ ਵਿਭਾਗ ਉਹਨੂੰ ਸੀਰੀਅਸਲੀ ਨਹੀਂ ਲੈ ਰਿਹਾ। ਤਾਂ ਮਤਲਬ ਇੱਕ ਬਹੁਤ ਵੱਡਾ ਜਿਹੜਾ ਇੱਕ ਅਧਿਆਪਕਾਂ ਦੇ ਮਨਾਂ ਦੇ ਉੱਪਰ ਟੈਨਸ਼ਨ ਜਿਹੜੀ ਉਹ ਬਣੀ ਹੋਈ ਹੈ। ਦੋਸਤੋ, ਕੱਲ੍ਹ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਾਂਗੇ ਜਿਹਦੇ ਵਿੱਚ ਆਪਾਂ ਜਿਹੜਾ ਵੀ ਪੇ ਫਿਕਸੇਸ਼ਨ ਨੂੰ ਸੰਬੰਧੀ ਹੈ ਕਿ ਜੇਕਰ 46,800 ਦੇ ਨਾਲ ਫਾਈਨਲ ਹੋ ਗਈ, ਠੀਕ ਹੈ। ਵੈਸੇ ਤਾਂ ਦੇਖੋ 90% ਤਾਂ 46,800 ਦੇ ਨਾਲ ਇਹਨੇ ਫਿਕਸ ਕਰਤੀ ਹੈ, ਪਰ ਸਿਰਫ ਇਕੱਲੀ ਜ਼ਿਲ੍ਹੇ ਵਾਈਜ਼ ਹੋਣੀ ਬਾਕੀ ਹੈ। ਸੋ ਉਹਦੇ ਨਾਲ ਆਪਾਂ ਸੰਬੰਧਿਤ ਇੱਕ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ, ਜਿਹਦੇ ਵਿੱਚ 46,800 ਦੇ ਨਾਲ ਕਿੰਨੀ ਬਣਦੀ ਹੈ, 35,400 ਜਿਹੜਾ 3704 ਅਧਿਆਪਕਾਂ ਨੂੰ ਮਿਲਿਆ, ਪਰ ਉਸ ਤੋਂ ਬਾਅਦ ਅੰਡਰ ਪ੍ਰੋਬੇਸ਼ਨ 10,300 ਮਿਲਣਾ, ਕਿਉਂਕਿ ਪਹਿਲਾਂ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਤਾਂ ਇਹੀ ਬਣਦਾ ਵੀ ਪ੍ਰੋਬੇਸ਼ਨ ਦੇ ਅਕੋਰਡਿੰਗ ਜਾਂ ਅੰਡਰ ਪ੍ਰੋਬੇਸ਼ਨ ਤੁਹਾਨੂੰ 10,300 ਮਿਲਣੀ ਹੈ। ਪ੍ਰੋਬੇਸ਼ਨ ਤੋਂ ਬਾਅਦ ਤੁਹਾਨੂੰ ਜਿਹੜੀ ਬੇਸਿਕ ਤੁਹਾਡੀ 45,400 ਹੋਊਗੀ, ਉਸ ਤੋਂ ਬਾਅਦ ਚੌਥੇ ਸਾਲ ਦਾ ਜਿਹੜਾ ਇੰਕਰੀਮੈਂਟ 3% ਕਿੰਨੀ ਲੈ ਕੇ ਤਾਂ 46,800 ਤਕਰੀਬਨ ਬਣੀ ਹੈ, ਹੈ ਨਾ। ਤਾਂ ਉਹ ਸਾਰੀ ਡਿਟੇਲ ਦੇ ਵਿੱਚ ਆਪਾਂ ਵੀਡੀਓ ਤੁਹਾਡੇ ਨਾਲ ਲੈ ਕੇ ਆਵਾਂਗੇ, ਕਿੰਨੀ ਰਿਕਵਰੀ ਬਣਦੀ ਹੈ, ਭਾਵ ਕਟੌਤੀ, ਰਿਕਵਰੀ ਨਹੀਂ ਕਹਿ ਸਕਦੇ, ਕਟੌਤੀ, ਭਾਵ ਜੋੜ ਤੋੜ ਕਿੰਨਾ ਬਣੂਗਾ, ਠੀਕ ਹੈ ਜੀ। ਜਿਵੇਂ ਕਹਿੰਦੇ ਵੀ ਭੰਨ ਘੜ ਕਰਕੇ ਕਿੰਨੀ ਮਤਲਬ ਪੈਸਾ ਵੱਧਦਾ ਹੈ, ਘਟਦਾ, ਉਹ ਸਾਰਾ ਡਿਟੇਲ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਦੂਸਰਾ ਭੈਣ ਭਰਾਵਾਂ ਦੇ ਮੈਸੇਜ ਇਹ ਵੀ ਸੀ ਕਿ ਸਰ ਸਾਨੂੰ ਮਤਲਬ ਡਿਟੇਲ ਦੇ ਵਿੱਚ ਦੱਸਿਓ ਵੀ ਕਿਸ ਤਰ੍ਹਾਂ ਜਿਹੜਾ ਇੰਕਰੀਮੈਂਟ ਲੱਗਦਾ, ਕਿਸ ਤਰ੍ਹਾਂ DA ਲੱਗਦਾ, ਕਿਸ ਤਰ੍ਹਾਂ ਜਿਹੜਾ HRA ਲੱਗਦਾ, ਕਿਵੇਂ NSP ਦੀ ਕਟੌਤੀ ਹੁੰਦੀ ਹੈ, ਡਿਵੈਲਪਮੈਂਟ ਟੈਕਸ GST ਜਿਹੜਾ ਕੱਟਿਆ ਜਾਂਦਾ, ਉਹ ਸਾਰੀ ਡਿਟੇਲਡ ਵੀਡੀਓ ਜਿਹੜਾ ਸਾਨੂੰ ਬੜੇ ਆਰਾਮ ਦੇ ਨਾਲ ਜਿਹੜੀ ਉਹ ਬਣਾ ਕੇ ਦਿਖਾਓ ਤਾਂ ਕਿ ਅਸੀਂ ਵੀ ਸਿੱਖ ਸਕੀਏ। ਸੋ ਉਹਦੇ ਲਈ ਆਪਾਂ ਕੱਲ੍ਹ ਨੂੰ ਹੋ ਸਕਿਆ ਤਾਂ ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ। ਸੋ ਬਦਲੀਆਂ ਦੀ ਉਡੀਕ ਕਿਰਪਾ ਕਰਕੇ, ਕਿਉਂਕਿ ਬਦਲੀਆਂ ਦੇ ਸੰਬੰਧ ਵਿੱਚ ਵੀ ਬਹੁਤ ਸਾਰੇ ਮੈਸੇਜ ਆਏ ਸੀ ਭੈਣ ਭਰਾਵਾਂ ਦੇ। ਸੋ ਸੋਚਿਆ ਇਸ ਦੇ ਨਾਲ ਪੱਤਰ ਲੱਭਿਆ ਤਾਂ ਆਪਾਂ ਵੀਡੀਓ ਬਣਾਈ ਕਿ ਬਦਲੀਆਂ ਦੇ ਉਡੀਕ ਕਰ ਰਹੇ ਭੈਣ ਭਰਾਵਾਂ ਲਈ ਅਜੇ ਇੱਕ ਹਫ਼ਤਾ ਹੋਰ ਜਿਹੜੀ ਤੁਹਾਨੂੰ ਉਡੀਕ ਕਰਨੀ ਪੈ ਸਕਦੀ ਹੈ। ਠੀਕ ਹੈ ਜੀ। ਜੇਕਰ ਇਹ ਪੱਤਰ ਸੱਚ ਨਿਕਲਿਆ ਤਾਂ ਵਾਕਿਆ ਹੀ ਮਤਲਬ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਦੁਬਾਰਾ ਪੋਰਟਲ ਓਪਨ ਹੋਊਗਾ। ਫਿਰ ਉਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਭੈਣ ਭਰਾਵਾਂ ਤੋਂ ਅਪਲਾਈ ਕਰਾਇਆ ਜਾਊਗਾ। ਤਕਰੀਬਨ ਮੈਨੂੰ ਲੱਗਦਾ ਵੀ ਮੋਟਾ ਮੋਟਾ ਜੇਕਰ ਹਿਸਾਬ ਲਾਈਏ ਤਾਂ ਦੋਸਤੋ, 15 ਅਗਸਤ ਤੱਕ ਤੁਸੀਂ ਜਿਸ ਤਰ੍ਹਾਂ ਕਿ ਵੀ ਕੰਨ 'ਚ ਉਂਗਲੀ ਪਾ ਲਓ, ਤੇਲ ਪਾ ਲਓ, ਉਦੋਂ ਤੱਕ ਤੁਸੀਂ ਨਿਚਿੱਤੇ ਹੋ ਜਾਓ ਕਿ 15 ਅਗਸਤ ਤੱਕ ਜੇ ਬਦਲੀਆਂ ਹੋਈਆਂ ਤਾਂ 15 ਅਗਸਤ ਤੱਕ ਕਰਨਗੇ। ਠੀਕ ਹੈ ਜੀ। ਕਿਉਂਕਿ ਇਹਨਾਂ ਨੇ ਫਿਰ ਆਪਣੀ ਫਾਰਮੈਲਿਟੀਜ਼ ਵੀ ਕਰਨੀਆਂ ਵੀ ਅਸੀਂ ਜੀ 15 ਅਗਸਤ 'ਤੇ ਜਾਂ ਘੋਸ਼ਣਾ ਵੀ ਕਰਾਂਗੇ ਜਾਂ ਕੋਈ, ਠੀਕ ਹੈ ਜੀ। ਤਾਂ ਉਹ ਸਾਰੀਆਂ ਗੱਲਾਂ ਮਤਲਬ ਇਹ ਪੋਲੀਟੀਕਲ ਹੈ। ਠੀਕ ਹੈ ਜੀ। ਬਹੁਤ ਇਹਨਾਂ ਨੇ ਚਾਮ ਧਾਮ ਹੁੰਦੇ ਆ, ਆਪਾਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਸੋ ਭੈਣ ਭਰਾਵਾਂ ਕਿਰਪਾ ਕਰਕੇ ਇਸ ਹਫਤੇ ਤੱਕ, ਭਾਵ 5, 6 ਜਾਂ 7 ਅਗਸਤ ਤੱਕ ਵੇਟ ਕਰਨ, ਹੋ ਸਕਦਾ ਹੈ ਜਿਹੜਾ STATION CHOICE ਦਾ ਪੋਰਟਲ ਖੋਲ੍ਹ ਦਿੱਤਾ ਜਾਵੇ। ਸੋ ਮਿਲਦੇ ਹਾਂ ਇੱਕ ਹੋਰ ਕਿਸੇ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।